ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਕੁਛ ਕੁ ਵਾਹਣ ਸਾਡਾ ਵੀ ਰੁੱਖਾ ਰਹਿ ਗਿਆ ਸੀਗਾ ਬਈ, ਨਾ ਹੀ ਗਿੱਲਾ ਮੰਨੀਏ ਨਾ ਰੁੱਖਾ ਮੰਨੀਏ। ਫਿਰ ਐਂ ਹੋ ਗਿਆ ਵੀ ਯਾਰ ਵੀ ਜੇ ਨਾ ਰੌਣੀ ਕੀਤੀ ਤਾਂ ਸ਼ਾਇਦ ਫਿਰ ਐਂ ਹੋ ਜਾਊਗਾ ਵੀ ਜੇ ਰੌਣੀ ਕਰ ਲੈਂਦੇ ਵਧੀਆ ਰਹਿੰਦੇ। ਤੇ ਪਾਣੀ ਲਾਦਾ ਸੀਗਾ ਹੁਣ ਇਹ ਸਾਰਾ। ਉਹ ਬੰਦੇ ਸਾਡੇ ਬੀਜੀ ਜਾਂਦੇ ਨੇ। ਉਹ ਆਪਣਾ ਅਮਰੀਕਾ ਦਾ ਯਾਰ ਆ ਗਿਆ ਤੇ ਬੀ ਪਾਈ ਜਾਂਦੇ ਨੇ, ਬੀ ਘੱਟ ਗਿਆ ਥੋੜ੍ਹਾ ਜਿਹਾ ਮੈਨੂੰ ਲੱਗਦਾ, ਬਸ ਆਹੀ ਰਹਿ ਗਿਆ ਬੀਜਣਾ ਥੋੜ੍ਹਾ ਜਿਹਾ। ਤੇ ਮੈਨੂੰ ਕਿਸੇ ਕਾਰਨ ਘਰੇ ਜਾਣਾ ਪੈ ਗਿਆ, ਰਿਸ਼ਤੇਦਾਰ ਆਏ ਸੀਗੇ। ਤੇ ਬਾਕੀ ਇੱਧਰੋਂ ਸਾਰਾ ਵਾਹਣ ਇੱਧਰੋਂ ਆ ਵੀ ਸਾਰਾ ਹੀ ਅੱਗ ਲਾ ਕੇ ਮਚਾ ਕੇ ਸਾਰਾ ਕਰਚੇ ਕੁਰਚੇ ਵੱਢ ਕੇ ਇਹਦੇ ਜਿਵੇਂ ਬੀਜਾਂ ਦੀ ਰੌਣੀ ਕੀਤੀ ਵੀ ਇਹਦੀ। ਤੇ ਇਹ ਬੱਤ ਆ ਗਿਆ ਸੀਗਾ। ਸਾਰੀ ਰੌਣੀ ਕਰਕੇ ਸਾਰਾ ਵਾਹਣ ਇਸ 16-17 ਕਿੱਲੇ ਇਹ ਅਸੀਂ ਜ਼ੀਰੋ ਡਰਿੱਲ ਲੰਘਾਵਾਂਗੇ ਵੀ, ਕਿਉਂ ਹੁਣ ਇੰਨਾ ਟਾਈਮ ਹੈ ਨਹੀਂਗਾ। ਬਾਕੀ ਜੇ ਆਪਾਂ ਸੁਪਰ ਸੀਡਰ ਨਾਲ ਬੀਜੀ ਤਾਂ ਕਿਉਂ ਵਾਹਣ ਗਿੱਲਾ ਹੈਗਾ, ਰੌਣੀ ਕੀਤੀ ਹੋਈ ਹੈ, ਤਾਂ ਇਹਦੇ ਕੱਖ ਬਾਹਲੇ ਹੋ ਜਾਣਗੇ। ਇਸ ਕਰਕੇ ਅਸੀਂ ਹੁਣ ਇਹਨੂੰ ਕਰਚੇ ਵੱਢ ਕੇ ਮਚਾ ਕੇ ਤੇ ਜ਼ੀਰੋ ਡਰਿੱਲ ਲੰਘਾ ਦਾਂਗੇ। ਕੱਟ ਦਾਂਗੇ ਉਹਦੇ ਵਾਂਗੂ, ਖੋਏ ਵਾਂਗੂ ਟਿੱਕੀਆਂ, ਤੇ ਗੱਲ ਬਣ ਜੂ। ਆਹ ਬੰਦਾ ਹੁਣ ਆਪਣਾ ਉੱਧਰ ਕੰਮ ਨਿਬੜ ਗਿਆ, ਇੱਕ ਬੋਰੀ ਹੁਣ ਪਾ ਲਈ ਉਹਨਾਂ ਨੇ ਬੀਜ ਦੀ, ਬਸ ਕੰਮ ਨਿਬੜ ਜੂਗਾ। ਇਹ ਬੰਦਾ ਆਪਣਾ ਟਰੈਕਟਰ ਆਏ ਘਰੇ ਵਗ ਜੂਗਾ, ਮੈਂ ਵੀ ਹੁਣ ਘਰੇ ਜਾਣਾ ਗਾ, ਰਿਸ਼ਤੇਦਾਰ ਆ ਗਏ ਸੀਗੇ। ਚਲੋ ਫਿਰ ਮਿਲਦੇ ਹਾਂ ਅਗਲੇ ਵਲੌਗ 'ਚ। ਬਾਕੀ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਯਾਰ, ਸਬਸਕ੍ਰਾਈਬ ਕਰ ਲਓ ਚੈਨਲ ਨੂੰ ਆਪਣੇ ਨੂੰ। ਓਕੇ ਬਾਈ, ਧੰਨਵਾਦ ਜੀ ਬਾਈ ਸਾਰਿਆਂ ਦਾ, ਬਾਏ ਬਾਏ। ਹੋਰ ਵਧੀਆ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ, ਤਾਂ ਕਿ ਤੁਹਾਡੇ ਤੱਕ ਹਰ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ। ਧੰਨਵਾਦ ਜੀ।